ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਫਿਰ ਤੋਂ ਲੈ ਕੇ ਆ ਗਏ ਹਾਂ ਸੇਲ ਵਾਲੇ ਸੂਟ। ਬਹੁਤ ਸੋਹਣੇ ਸੂਟ ਨੇ, ਠੀਕ ਹੈ ਜੀ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੈਗਾ। ਤੇ ਅੱਜ ਵਾਲੇ ਸੂਟ ਬਹੁਤ ਹੀ ਸੋਹਣੇ ਨੇ ਸਾਰੇ ਔਰ ਸਾਰਾ ਹੀ ਵਧੀਆ ਸਟੱਫ ਹੈ, ਠੀਕ ਹੈ। ਜਾਮ ਕਾਟਨ ਦਾ ਆਏਗਾ, ਸਿਲਕ ਦਾ ਆਏਗਾ, ਠੀਕ ਹੈ। ਇਸ ਤਰ੍ਹਾਂ ਦੇ ਸਟੱਫ ਆਉਣਗੇ ਜਿਹੜੇ ਕਿ ਆਪਾਂ ਅੱਜ ਵਾਲੇ ਸੂਟ ਆ ਸਾਰੇ ਇਹ 700-700 ਦੇ ਵਿੱਚ ਦਵਾਂਗੇ, ਠੀਕ ਹੈ। ਵਿੱਚ ਸ਼ਿਪਿੰਗ ਆ, ਐਕਸਟਰਾ ਸ਼ਿਪਿੰਗ ਨਹੀਂ ਲਵਾਂਗੇ। ਸੂਟ ਸਾਰੇ ਬਹੁਤ ਹੀ ਸੋਹਣੇ ਨੇ, ਕਢਾਈਆਂ ਵਾਲੇ ਸੂਟ ਨੇ, ਕਢਾਈਆਂ ਵਾਲੇ ਦੁਪੱਟਿਆਂ ਵਾਲੇ ਸੂਟ ਨੇ। ਹਲਕਾ ਫੁਲਕਾ ਇੱਕ ਦੋ ਸੂਟਾਂ ਦੇ ਵਿੱਚ ਮਾੜੀ ਮੋਟੀ ਊਚ ਨੀਚ ਹੋਏਗੀ, ਬਾਕੀ ਸਾਰਾ ਓਕੇ ਗੁੱਡ ਰਿਪੋਰਟ ਆ। ਚਲੋ ਤੁਹਾਨੂੰ ਦਿਖਾਉਂਦੇ ਆ। ਹੈਲੋ ਜੀ, ਇਹ ਸਿਲਕ ਦਾ ਸੂਟ ਆਏਗਾ, ਠੀਕ ਹੈ। ਸਿਲਕ, ਉਪਾੜਾ ਸਿਲਕ ਦਾ ਸੂਟ ਆਏਗਾ। ਹੈਲੋ ਜੀ, ਠੀਕ ਹੈ। ਘੇਰੇ ਦੇ ਉੱਪਰ ਲੈਸ ਲੱਗੀ ਹੋਈ ਹੈ, ਇਹਦੇ ਨਾਲ ਸ਼ੰਟੂਨ ਦੀ ਬਾਟਮ ਆਏਗੀ, ਠੀਕ ਹੈ। ਸ਼ੰਟੂਨ ਦੀ ਬਾਟਮ ਆਏਗੀ ਔਰ ਨਾਲ ਆਏਗਾ ਚਨੌਨ ਦਾ ਦੁਪੱਟਾ। ਹੈਲੋ ਜੀ, ਠੀਕ ਹੈ, ਚਨੌਨ ਦਾ ਦੁਪੱਟਾ ਆਏਗਾ ਇਸ ਤਰ੍ਹਾਂ ਦਾ, ਠੀਕ ਹੈ। ਤੁਸੀਂ ਕਿਸੇ ਵੀ ਤਰ੍ਹਾਂ ਨਾਲ ਤੁਹਾਡੇ ਯੂਜ਼ ਚ ਆ ਸਕਦੇ ਨੇ, ਵਿਆਹ ਸ਼ਾਦੀਆਂ ਚ ਦੇਣ ਲੈਣ ਦੇ ਕੰਮ ਆਉਂਦੇ ਹੋਣ ਜਾਂ ਕਿਵੇਂ ਵੀ, ਜਿਸ ਤਰ੍ਹਾਂ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਇਹ ਸੂਟ ਲੈ ਸਕਦੇ ਹੋ। ਸੂਟ ਸਾਰੇ ਹੀ ਜਿਹੜੇ ਆ ਸੀਜ਼ਨ ਕਲੀਅਰ ਸੇਲ ਦੇ ਵਿੱਚ। ਪਾਰਟੀ ਵੇਅਰ ਸੂਟ ਤੁਹਾਨੂੰ ਮੈਂ ਕਿਹਾ ਸੀ ਮੈਂ ਲੈ ਕੇ ਆਉਂਗੀ ਤੇ ਬਹੁਤ ਸਾਰੀ ਡਿਮਾਂਡ ਆ ਰਹੀ ਸੀ ਕਿ ਤੁਸੀਂ ਪਾਰਟੀ ਵੇਅਰ ਸੂਟ ਕਿਉਂ ਨਹੀਂ ਲੈ ਕੇ ਆ ਰਹੇ, ਸਾਨੂੰ ਜ਼ਰੂਰਤ ਹੈ, ਤੇ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਪਾਰਟੀ ਵੇਅਰ ਸੂਟ। ਚਨੌਨ ਦੁਪੱਟਾ ਆਏਗਾ, ਸੂਟ ਬਹੁਤ ਹੀ ਸੋਹਣਾ ਹੈ। ਪ੍ਰਾਈਸ 700 ਰੁਪਇਆ ਲੱਗੇਗਾ, ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਪਿਕ ਕਰ ਲਓ, ਠੀਕ ਹੈ। ਹੈਲੋ, ਓਕੇ ਜੀ, ਓਕੇ ਗੁੱਡ ਰਿਪੋਰਟ ਆ, ਕੋਈ ਦਾਗ ਨਹੀਂ, ਕੋਈ ਕੁਛ ਨਹੀਂ ਇਹਦੇ ਉੱਪਰ। ਸਿਰਫ 700 ਰੁਪਇਆ ਪ੍ਰਾਈਸ ਲੱਗੇਗਾ। ਹੈਲੋ ਜੀ, ਨੈਕਸਟ ਸੂਟ ਆਏਗਾ ਜੀ ਜਾਮ ਦੇ ਉੱਪਰ। ਤੁਸੀਂ ਆਪਣੇ ਪਾਉਣ ਵਾਸਤੇ ਵੀ ਲੈਣਾ ਹੋਵੇ ਤੇ ਬਹੁਤ ਹੀ ਸੋਹਣੇ ਸੂਟ ਨੇ। ਇਹ ਜਾਮ ਵਾਲਾ ਕੱਪੜਾ ਤੇ 12 ਮਹੀਨੇ ਚੱਲਦਾ ਹੈ ਔਰ ਇਹਦਾ ਲਾਮਾ ਵੀ ਕੋਈ ਨਹੀਂ ਆ, ਲਾਈਨਿੰਗ ਵੀ ਨਹੀਂ ਲੱਗਣੀ। ਲਓ ਜੀ, ਇਹ ਆ ਗਿਆ ਇਹਦੇ ਉੱਪਰ ਸਾਰਾ ਵਰਕ, ਠੀਕ ਹੈ। ਜਾਮ ਦਾ ਸੂਟ ਆ, ਇਹਦੇ ਉੱਪਰ ਵਰਕ ਮਿਲੂਗਾ, ਠੀਕ ਹੈ। ਨਾਲ ਮਿਲੂਗਾ ਤੁਹਾਨੂੰ ਪਿਓਰ ਦਾ ਦੁਪੱਟਾ। ਅੱਜ ਵਾਲੇ ਸੂਟਾਂ ਨਾਲ ਤਕਰੀਬਨ ਸਾਰੇ ਦੁਪੱਟੇ ਪਿਓਰ ਦੇ ਹੀ ਹੋਣਗੇ। ਲਓ ਜੀ, ਪਿਓਰ ਦਾ ਦੁਪੱਟਾ ਮਿਲੂਗਾ ਸ਼ਿਫੋਨ ਦਾ, ਠੀਕ ਹੈ। ਲੈਸ ਵੀ ਲੱਗੀ ਹੋਈ ਹੈ। ਹੈਲੋ ਜੀ, ਠੀਕ ਹੈ। ਓਨਲੀ 700 ਰੁਪਇਆ ਪ੍ਰਾਈਸ ਲੱਗੂਗਾ 1350 ਵਾਲੇ ਸੂਟ ਦਾ। ਨੈਕਸਟ ਸੂਟ ਫਿਰ ਤੁਹਾਨੂੰ ਮਿਲੂਗਾ ਸਿਲਕ ਦੇ ਉੱਪਰ। ਇਹ ਆਲ ਓਵਰ ਸੂਟ ਹੋਊਗਾ ਸਿਲਕ ਦਾ, ਠੀਕ ਹੈ। ਉਪਾੜਾ ਸਿਲਕ ਹੋਏਗੀ, ਜਿਹੜੀ ਕਿ ਜਿੰਨੇ ਪ੍ਰਾਈਸ 'ਚ ਮੈਂ ਸੂਟ ਦੇ ਰਹੀ ਹਾਂ, ਇੰਨੇ 'ਚ ਪਲੇਨ ਹੀ ਸੂਟ ਆਉਂਦਾ ਹੈ ਨਾ। ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਇਹ ਦੁਪੱਟਾ, ਸ਼ਿਫੋਨ ਦਾ ਦੁਪੱਟਾ ਮਿਲੂਗਾ ਇਸ ਤਰ੍ਹਾਂ ਦਾ, ਠੀਕ ਹੈ ਜੀ। ਇਹ ਦੁਪੱਟਾ ਆ ਗਿਆ ਤੇ ਇਹ ਆ ਗਿਆ ਸੂਟ, 5 ਮੀਟਰ ਆਲ ਓਵਰ ਸੂਟ ਹੋਊਗਾ। ਸੂਟ ਬਹੁਤ ਹੀ ਪਿਆਰਾ ਹੈ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਈ ਭੈਣ ਭਰਾਵਾਂ ਨੂੰ ਸੱਚੀ ਮੁੱਚੀ ਜ਼ਰੂਰਤ ਹੁੰਦੀ ਆ, ਉਹਨਾਂ ਤੱਕ ਇੱਕ ਵੀਡੀਓ ਪਹੁੰਚੇ ਔਰ ਉਹ ਸੂਟ ਲੈ ਸਕਣ। ਬਾਕੀ ਤੁਸੀਂ ਵੀ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਆ ਤੇ ਤੁਸੀਂ ਸੂਟ ਸਾਡੇ ਕੋਲ ਲੈ ਸਕਦੇ ਜੇ।
ਲਓ ਜੀ, ਇਹ ਵੀ ਸੂਟ ਬਹੁਤ ਸੋਹਣਾ ਆ ਗਿਆ। ਲਓ ਜੀ, ਇਸ ਤਰ੍ਹਾਂ ਦਾ ਸੂਟ ਆਏਗਾ ਇਹ, ਬਹੁਤ ਸੋਹਣਾ ਜਿਹਾ ਪੀਸ ਆ ਔਰ ਪਿਓਰ ਸਿਲਕ ਚ ਆਊਗਾ ਇਹ ਵਾਲਾ ਸੂਟ, ਠੀਕ ਹੈ। ਘੇਰੇ ਦੇ ਉੱਪਰ ਤੁਹਾਨੂੰ ਮਿਲੂਗਾ ਇਸ ਤਰ੍ਹਾਂ ਪੈਚ ਵਰਕ, ਗਲੇ ਦੇ ਉੱਪਰ ਵੀ ਮਿਲੂਗਾ, ਠੀਕ ਹੈ। ਬਾਟਮ ਵੀ ਬਹੁਤ ਸੋਹਣੀ ਆਊਗੀ ਖਾਦੀ ਸਿਲਕ ਦੀ ਔਰ ਦੁਪੱਟਾ ਵੀ ਚਨਾਨ ਦਾ ਆਏਗਾ ਔਰ ਚਨੌਨ ਦਾ ਦੁਪੱਟਾ ਹੋਏਗਾ ਫੁੱਲ, ਬਹੁਤ ਸੋਹਣਾ ਭਾਰੀ ਭਰਕਮ ਜਿਹਾ ਦੁਪੱਟਾ, ਠੀਕ ਹੈ। ਇਸ ਤਰ੍ਹਾਂ ਦਾ ਤੁਹਾਨੂੰ ਦੁਪੱਟਾ ਮਿਲੇਗਾ, ਉਹ ਵੀ ਚਨੌਨ ਦਾ, ਠੀਕ ਹੈ। ਸੂਟ ਦਾ ਪ੍ਰਾਈਸ 1695 ਸੀ, 1650 ਸੀ। ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦੀ ਕੀ ਪ੍ਰੋਬਲਮ ਆ। ਤੇ ਇਹਦੇ ਆਏਗਾ ਇੱਥੇ ਮੋਢੇ ਦੇ ਉੱਪਰ ਥੋੜਾ ਜਿਹਾ ਕੱਟ ਦਾ ਨਿਸ਼ਾਨ ਹੈ, ਇਹ ਦੇਖੋ, ਓਕੇ, ਦੇਖ ਪਾ ਰਹੇ ਹੋ ਤੁਸੀਂ ਸ਼ਾਇਦ ਇਹ ਵਾਲਾ, ਓਕੇ। ਬਟ ਇਹ ਸਾਈਡ ਤੇ ਨਿਕਲ ਜਾਏਗਾ। ਤੁਸੀਂ ਦੇਖੋ, ਇੱਥੋਂ ਆਪਣਾ ਤੀਰਾ ਨਿਕਲ ਜਾਣਾ, ਓਕੇ, ਤੇ ਇੱਥੋਂ ਆਪਣਾ ਇਹ ਕੱਟ ਦਾ ਨਿਸ਼ਾਨ ਨਿਕਲ ਜਾਏਗਾ, ਠੀਕ ਹੈ। ਸਿਰਫ 700 ਰੁਪਏ ਦਾ ਸੂਟ ਹੈ। ਨੈਕਸਟ ਆ ਗਿਆ ਜੀ ਆਪਣੇ ਕੋਲ ਔਰੇਂਜ ਕਲਰ ਦਾ ਸੂਟ ਆਏਗਾ। ਹੈਲੋ, ਔਰੇਂਜ ਕਲਰ ਦਾ ਜਾਮ ਕਾਟਨ ਦਾ ਸੂਟ। ਜਾਮ ਕਾਟਨ ਪਲੇਨ ਅੱਜ ਵੀ ਤੁਸੀਂ ਕਿਸੇ ਸ਼ਾਪ ਤੇ ਜਾ ਕੇ ਪਤਾ ਕਰਨਾ, 500 ਰੁਪਏ ਤੋਂ ਘੱਟ ਕਿਤੇ ਨਹੀਂ ਹੈਗੀ। ਕੁਝ ਦੁਕਾਨਾਂ ਵਾਲੇ ਤੇ 120 ਦੇ ਹਿਸਾਬ ਨਾਲ ਵੀ ਸੇਲ ਕਰਦੇ ਨੇ ਤੇ ਉਸ ਹਿਸਾਬ ਨਾਲ ਤੁਸੀਂ ਇਹਨੂੰ ਦੇਖੋਗੇ ਤੇ ਮਤਲਬ 5 ਮੀਟਰ ਸੂਟ ਤੁਹਾਨੂੰ 500 ਰੁਪਏ ਦਾ ਤੇ ਪਏਗਾ ਹੀ ਪਏਗਾ। ਵਿਦ 50 ਰੁਪਏ ਸ਼ਿਪਿੰਗ ਦੇ ਐਕਸਟਰਾ ਪੈਣਗੇ, 550 ਹੋ ਗਿਆ ਤੇ ਅਸੀਂ ਤੁਹਾਨੂੰ 700 ਰੁਪਏ ਚ ਸੂਟ ਦੇ ਰਹੇ ਹਾਂ। ਨਾਲ ਤੁਹਾਨੂੰ ਦੁਪੱਟਾ ਵੀ ਮਿਲ ਰਿਹਾ, ਨਾਲ ਤੁਹਾਨੂੰ ਵਰਕ ਵੀ ਮਿਲ ਰਿਹਾ, ਠੀਕ ਹੈ ਜੀ। ਥੋੜਾ ਜਿਹਾ ਉਸੇ ਹਿਸਾਬ ਨਾਲ ਦੇਖਣਾ, ਥੋੜਾ ਜਿਹਾ ਹਲਕੀ ਜਿਹੀ ਡਸਟ ਆਊਗੀ, ਹਲਕੀ ਜਿਹੀ ਇੱਥੇ, ਠੀਕ ਹੈ। ਔਰ ਇਹਦੇ ਨਾਲ ਥੋੜਾ ਜਿਹਾ ਜਿਹੜਾ ਦੁਪੱਟਾ, ਇਹ ਥੋੜਾ ਜਿਹਾ ਕਲਰ ਲਾਈਟ ਹੋ ਗਿਆ, ਬਟ ਤੁਸੀਂ ਇਹਨੂੰ ਇਵੇਂ ਹੀ ਡਾਈ ਕਰਵਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਇਹਦੇ ਉੱਪਰ ਇਹੀ ਕਲਰ ਦੁਬਾਰਾ ਤੋਂ ਆ ਜਾਏਗਾ, ਜਿਹੜਾ ਵੀ ਕਲਰ ਤੁਸੀਂ ਕਰਾਉਣਾ ਚਾਹੁੰਦੇ ਹੋ। ਇਹ ਵੈਸੇ ਇਹਦੇ ਐਮਬ੍ਰੋਇਡਰੀ ਦੇ ਨਾਲ ਦਾ ਕਲਰ ਸੀਗਾ, ਥੋੜਾ ਜਿਹਾ ਦੁਪੱਟੇ ਦਾ ਕਲਰ ਹਲਕਾ ਹੋ ਗਿਆ ਤੇ ਉਹ ਤੁਸੀਂ ਇਹਦੇ ਨਾਲ ਕਰਵਾ ਸਕਦੇ ਹੋ। ਬਾਕੀ ਦੁਪੱਟਾ ਓਕੇ ਰਿਪੋਰਟ ਆ, ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਠੀਕ ਹੈ। 700 ਰੁਪਇਆ। ਨੈਕਸਟ ਆ ਗਿਆ ਜੀ, ਹੈਲੋ, ਲਓ ਜੀ, ਇਹ ਤੇ ਕੱਪੜਾ ਇੰਨਾ ਕੁ ਸੋਹਣਾ ਹੈ ਨਾ, ਸੈਲਫ ਪ੍ਰਿੰਟ ਜਾਮ ਆ ਔਰ ਸੋਬਰ ਕਢਾਈ, ਬਹੁਤ ਸੋਹਣੀ ਸੋਬਰ ਕਢਾਈ ਆਊਗੀ ਇਹਦੇ ਉੱਪਰ, ਠੀਕ ਹੈ ਜੀ। ਤੇ ਪਿਓਰ ਦਾ ਦੁਪੱਟਾ ਆਊਗਾ ਸ਼ਿਫੋਨ ਦਾ। ਹਲੋ ਜੀ, ਓਕੇ ਰਿਪੋਰਟ ਆ, ਬਿਲਕੁਲ ਗੁੱਡ, ਠੀਕ ਹੈ। 5 ਮੀਟਰ ਦਾ ਸੂਟ ਆਊਗਾ। ਸੂਟ ਸਾਰਿਆਂ ਦਾ ਖੁੱਲਾ ਡੁੱਲਾ ਬਣੂਗਾ ਬਣੂਗਾ ਔਰ ਇਹ ਵਾਲੀਆਂ ਸੇਲਾਂ ਬਾਰ-ਬਾਰ ਨਹੀਂ ਆਣੀਆਂ, ਠੀਕ ਹੈ। ਵਨ ਟਾਈਮ ਹੀ ਆ, ਨੈਕਸਟ ਨਹੀਂ ਆਣਗੀਆਂ। ਆ ਲਓ ਜੀ, ਠੀਕ ਹੈ। ਇਸ ਤਰ੍ਹਾਂ ਸੂਟ ਦੀ ਚਮਕ ਦੇਖ ਸਕਦੇ ਜੇ, ਕਿੰਨੀ ਸੋਹਣੀ ਇਹਦੀ ਗ੍ਰੇਸ ਆ ਸੂਟ ਦੀ ਔਰ ਇਹ ਹੈ ਵੀ ਗ੍ਰੇਸ ਕਾਟਨ, ਓਕੇ। ਤੇ ਬਹੁਤ ਸੋਹਣਾ ਸੂਟ ਹੈ, 700 ਰੁਪਏ ਸੂਟ ਮਿਲੇਗਾ। ਨੈਕਸਟ ਆ ਗਿਆ ਜੀ ਆਪਣਾ ਚੰਦੇਰੀ ਦੇ ਉੱਪਰ। ਇਹ ਵੀ ਸੂਟ ਬਹੁਤ ਸੋਹਣਾ ਹੈ, ਲਓ ਜੀ, ਚੰਦੇਰੀ ਦੇ ਉੱਪਰ ਆ ਜਾਏਗਾ ਇਹ, ਠੀਕ ਹੈ। ਲਾਈਨਿੰਗ ਲੱਗੇਗੀ ਸੂਟ ਨੂੰ। ਇਸ ਤਰ੍ਹਾਂ ਆ ਗਿਆ, ਗਲੇ ਦੇ ਉੱਪਰ ਵਰਕ ਆ ਜਾਏਗਾ, ਘੇਰੇ ਦੇ ਉੱਪਰ ਵਰਕ ਆ ਜਾਏਗਾ ਬਹੁਤ ਸੋਹਣਾ, ਨਾਲ ਸ਼ੰਟੂਨ ਦੀ ਬਾਟਮ ਆਏਗੀ ਤੇ ਪਿਓਰ ਦਾ ਦੁਪੱਟਾ ਆਏਗਾ, ਠੀਕ ਹੈ। ਸਭ ਤੋਂ ਖਾਸ ਗੱਲ ਇਹ ਹੈ ਕਿ ਦੁਪੱਟਾ ਪਿਓਰ ਦਾ ਆਏਗਾ। ਆ ਲਓ, ਠੀਕ ਹੈ। ਔਰ ਸੂਟ ਵੀ ਬਹੁਤ ਹੀ ਸੋਹਣਾ, ਓਕੇ ਰਿਪੋਰਟ ਆ, ਠੀਕ ਹੈ। ਤੇ 700 ਰੁਪਏ ਪ੍ਰਾਈਸ ਲੱਗੇਗਾ ਸੂਟ ਦਾ। ਨੈਕਸਟ ਵੀ ਆ ਗਿਆ ਜੀ ਸਿਲਕ ਚ ਗ੍ਰੇ ਕਲਰ, ਠੀਕ ਹੈ। ਬਹੁਤ ਸੋਹਣਾ ਗ੍ਰੇ ਕਲਰ, ਸੈਲਫ ਪ੍ਰਿੰਟ ਆ ਸਿਲਕ ਦਾ। ਹੈਲੋ, ਔਰ ਇਹਦੇ ਘੇਰੇ ਤੇ ਵੀ ਤੁਹਾਨੂੰ ਵਰਕ ਮਿਲੂਗਾ, ਦੁਪੱਟਾ ਵੀ ਸ਼ਿਫੋਨ ਦਾ ਮਿਲੂਗਾ ਔਰ ਦੁਪੱਟੇ ਤੇ ਵੀ ਸਾਰਾ ਵਰਕ ਮਿਲੂਗਾ, ਠੀਕ ਹੈ। ਔਰ ਖੁੱਲਾ ਡੁੱਲਾ ਦੁਪੱਟਾ, ਠੀਕ ਹੈ। ਇੱਧਰ ਤੇ ਕਢਾਈ ਵੀ ਜ਼ਿਆਦਾ ਹੈ। ਹੈਲੋ, ਇਹ ਵਾਲੀ ਸਾਈਡ ਲੈਸ ਲੱਗੀ ਹੋਈ ਆ, ਫੁੱਲ ਫਿਨਿਸ਼ਿੰਗ ਵਾਲਾ ਸੂਟ ਆ। ਪ੍ਰਾਈਸ ਲੱਗੇਗਾ 700 ਰੁਪਇਆ, ਓਨਲੀ 700 ਰੁਪਇਆ, ਠੀਕ ਹੈ। ਨੈਕਸਟ ਸੂਟ ਆ ਗਿਆ ਜੀ, ਇਹ ਬਹੁਤ ਸੋਹਣਾ ਸਟੱਫ ਹੈ, 1450 ਦਾ ਸੂਟ ਹੈ, ਠੀਕ ਹੈ। ਇਸ ਤਰ੍ਹਾਂ ਵਰਕ ਆਏਗਾ ਔਰ ਪ੍ਰਿੰਟ ਸ਼ਾਨਦਾਰ, ਕੱਪੜਾ ਸ਼ਾਨਦਾਰ। ਮਤਲਬ ਇਹ ਤੁਸੀਂ ਮੰਨ ਕੇ ਚੱਲੋ ਕਿ ਇਹਦੇ ਵਿੱਚੋਂ ਹਰ ਸੂਟ ਜਿਹੜਾ ਹੈ ਉਹ ਮਹਿੰਗਾ ਹੀ ਆ। ਕੋਈ ਸੂਟ ਇਹੋ ਜਿਹਾ ਨਹੀਂ ਹੈ ਜਿਹੜਾ 650 ਦਾ ਤੇ ਮੈਂ ਤੁਹਾਨੂੰ 700 ਦਾ ਦੇ ਰਹੀ ਹਾਂ, ਠੀਕ ਹੈ। ਬਹੁਤ ਸੋਹਣੇ ਸੂਟ ਨੇ, ਗਲੇ ਦੇ ਉੱਪਰ ਤੁਹਾਨੂੰ ਫੁੱਲ ਵਰਕ ਮਿਲੂਗਾ, ਪ੍ਰਿੰਟ ਸੈਲਫ ਮਿਲੂਗਾ, ਦੁਪੱਟਾ ਪਿਓਰ ਦਾ ਮਿਲੂਗਾ, ਪਲੇਨ ਲੈਸ ਲੱਗੀ ਹੋਈ ਹੈ। ਲੈਸ ਤੁਸੀਂ ਆਪਣੀ ਮਰਜ਼ੀ ਦੀ ਨਿਊ ਟ੍ਰੈਂਡੀ ਡਿਜ਼ਾਈਨ ਜਿਵੇਂ ਵੀ ਤੁਸੀਂ ਥੋੜਾ ਉਹਨੂੰ ਕਸਟਮਾਈਜ਼ ਆਪਣੇ ਹਿਸਾਬ ਨਾਲ ਕਰਾ ਸਕਦੇ ਹੋ, ਠੀਕ ਹੈ। 1450 ਦਾ ਸੂਟ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 700 ਰੁਪਏ ਦਾ। ਲਓ ਜੀ, ਨੈਕਸਟ ਸੂਟ ਆ ਗਿਆ ਜਾਮ ਦੇ ਉੱਪਰ। ਇਹ ਵੀ ਜਾਮ ਦੇ ਉੱਪਰ ਆਊਗਾ ਔਰ ਡਿਜ਼ਾਈਨਿੰਗ ਚੈੱਕ ਕਰੋ ਸੂਟ ਦੀ, ਕਿੰਨੀ ਸੋਹਣੀ ਡਿਜ਼ਾਈਨਿੰਗ ਆ। ਲਓ ਜੀ, ਕਲਰ ਸੋਹਣਾ ਹੈ, ਡਿਜ਼ਾਈਨਿੰਗ ਸੋਹਣੀ ਆ, ਸਾਰਾ ਵਰਕ ਮਿਲੂਗਾ, ਥੋੜਾ ਜਿਹਾ ਹੈਂਡ ਵਰਕ ਦਾ ਵੀ ਟੱਚ ਮਿਲੂਗਾ। ਆਊਗਾ ਇਹ ਵਾਲਾ ਦੁਪੱਟਾ, ਕੰਟਰਾਸਟ ਦੁਪੱਟਾ ਆਊਗਾ। ਲਓ ਜੀ, ਠੀਕ ਹੈ, ਪਿਓਰ ਦਾ। ਓਕੇ, ਇਸ ਤਰ੍ਹਾਂ ਲਸਰਾਂ ਵਾਲਾ ਦੁਪੱਟਾ ਆਊਗਾ। ਪ੍ਰਾਈਸ ਤੇ ਤੁਹਾਨੂੰ ਦੱਸਿਆ ਹੀ ਹੋਇਆ, 700 ਰੁਪਇਆ ਲੱਗੇਗਾ। ਨੈਕਸਟ ਆ ਗਿਆ ਜੀ ਆਪਣੇ ਕੋਲ ਗ੍ਰੀਨ ਕਲਰ ਦਾ ਸੂਟ। ਓਕੇ, ਹਲੋ, ਵਰਕ ਸਾਰੇ ਸੂਟਾਂ ਤੇ ਮਿਲੂਗਾ ਔਰ ਬਹੁਤ ਪਿਆਰਾ ਜਿਹਾ ਵਰਕ ਮਿਲੂਗਾ, ਠੀਕ ਹੈ। ਇਹ ਵਰਕ ਹੋਇਆ ਸੂਟ ਤੇ, ਇਹ ਔਰੰਜ ਕਲਰ ਦਾ ਨਾਲ ਦੁਪੱਟਾ ਹੈ, ਠੀਕ ਹੈ। ਬਹੁਤ ਸੋਹਣੀ ਮੈਚਿੰਗ ਹੈ, ਕੰਟਰਾਸਟ ਹੈ। ਦੁਪੱਟੇ ਨੂੰ ਤੁਸੀਂ ਆਪਣੇ ਹਿਸਾਬ ਨਾਲ ਡਾਈ ਵੀ ਕਰਵਾ ਸਕਦੇ ਹੋ, ਜਿਵੇਂ ਦਾ ਤੁਸੀਂ ਕਰਵਾਉਣਾ ਹੈ, ਲਾਈਟ ਡਾਰਕ ਜਾਂ ਸੇਮ ਕਲਰ ਦਾ, ਠੀਕ ਹੈ। ਕੱਪੜੇ ਦੀ ਸ਼ਾਈਨ ਚੈੱਕ ਕਰੋ। ਓਕੇ, ਠੀਕ ਹੈ। ਇਹ ਜਾਮ ਕਾਟਨ ਦਾ ਸਟੱਫ ਆ, 12 ਮਹੀਨੇ ਚੱਲੇਗਾ। ਲਓ ਜੀ, ਨੈਕਸਟ ਆ ਗਿਆ ਜੀ ਆਪਣੇ ਕੋਲ ਮਿਕਸ ਕਾਟਨ ਦਾ ਸੂਟ ਆ। ਇਹਦੇ ਉੱਪਰ ਤੁਹਾਨੂੰ ਮਿਲੂਗਾ ਇਸ ਤਰ੍ਹਾਂ ਵਰਕ, ਠੀਕ ਹੈ। ਤੇ ਸਟੱਫ ਮਿਕਸ ਕਾਟਨ ਆਏਗਾ, ਦੁਪੱਟੇ ਤੇ ਵੀ ਵਰਕ ਮਿਲੂਗਾ, ਸਾਰਾ ਸ਼ਿਫੋਨ ਦਾ ਦੁਪੱਟਾ, ਦੁਪੱਟੇ ਤੇ ਵਰਕ। ਪ੍ਰਾਈਸ 700 ਰੁਪਏ ਲੱਗੇਗਾ।
ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਵਾਲਾ ਸੂਟ ਆ, ਗਾਜਰੀ ਕਲਰ ਆਏਗਾ, ਜਾਮ ਕਾਟਨ ਦਾ ਸੂਟ ਆਏਗਾ। ਬਹੁਤ ਸੋਹਣਾ ਵਰਕ ਹੋਇਆ ਸੂਟ ਦੇ ਉੱਪਰ, ਥੋੜਾ ਹੈਂਡ ਵਰਕ ਦਾ ਟੱਚ ਵੀ ਹੈ ਨਾਲ, ਠੀਕ ਹੈ। ਇਹ ਆ ਗਿਆ ਇਹਦੇ ਨਾਲ ਦੁਪੱਟਾ, ਠੀਕ ਹੈ, ਸ਼ਿਫੋਨ ਦਾ ਦੁਪੱਟਾ ਆ ਗਿਆ ਨਾਲ। ਲਓ ਜੀ, ਕੰਟਰਾਸਟ ਦੁਪੱਟਾ, ਸੂਟ ਬਹੁਤ ਪਿਆਰਾ ਹੈ, ਓਨਲੀ 700 ਰੁਪਇਆ। ਲਓ ਜੀ, ਨੈਕਸਟ ਆ ਗਿਆ ਮਰੂਨ ਕਲਰ ਦਾ ਸੂਟ, ਠੀਕ ਹੈ। ਇਹ ਲਓ, ਇਹ ਆ ਗਿਆ ਐਵੇਂ ਜਾਮ ਦੇ ਉੱਪਰ ਸੂਟ ਆਏਗਾ, ਇਹ ਲਓ, ਠੀਕ ਹੈ। ਔਰ ਐਵੇਂ ਦਾ ਵਰਕ ਆਏਗਾ ਸੂਟ ਦੇ ਉੱਪਰ, ਬਹੁਤ ਸੋਹਣਾ ਜਿਹਾ ਵਰਕ ਆ। ਇਹਨੂੰ ਤਾਂ ਤੁਸੀਂ ਰੈਗੂਲਰ, ਮਤਲਬ ਇਸ ਕੱਪੜਾ ਐਵੇਂ ਦਾ ਹੈ, ਨਾ ਹੈਵੀ ਲੱਗਦਾ ਨਾ ਲਾਈਨਿੰਗ ਲੱਗਦੀ, ਬਹੁਤ ਪਿਆਰਾ ਜਿਹਾ ਕੱਪੜਾ ਹੈ। ਇਹ ਲਓ ਜੀ, ਠੀਕ ਹੈ। ਥੋੜਾ ਮੈਂ ਸੀਰੀਅਸ ਹੋ ਜਾਂਦੀ ਕਿਸੇ ਵੇਲੇ ਤੇ ਬਹੁਤ ਸੋਹਣਾ ਜਿਹਾ ਪੀਸ ਆ। ਇਹਦੇ ਨਾਲ ਥੋੜਾ ਇਹੀ ਦੁਪੱਟਾ ਥੋੜਾ ਜਿਹਾ ਡਾਊਨ ਹੋ ਗਿਆ ਕਲਰ, ਤੁਸੀਂ ਇਹਨੂੰ ਡਾਈ ਕਰਾਓਗੇ ਤੇ ਸੇਮ ਹੋ ਜਾਏਗਾ, ਠੀਕ ਹੈ। ਇਹ ਲਓ, ਓਕੇ, ਬਾਕੀ ਕੋਈ ਪ੍ਰੋਬਲਮ ਨਹੀਂ ਆ। ਲਓ ਜੀ, ਪਿੰਕ ਕਲਰ ਆ ਗਿਆ, ਬਹੁਤ ਸੋਹਣਾ ਜਿਹਾ। ਇਹ ਲਓ, ਔਰ ਵਰਕ ਵੀ ਬਹੁਤ ਹੀ ਸੋਹਣਾ ਜਿਹਾ। ਇਹ ਲਓ, ਜਾਮ ਦੇ ਉੱਪਰ ਹੀ ਆਏਗਾ, ਠੀਕ ਹੈ। ਵਿਆਹਾਂ ਸ਼ਾਦੀਆਂ ਦੇ ਸੀਜ਼ਨ ਆ ਰਿਹਾ, ਤੁਸੀਂ ਸੂਟ ਦੇਣੇ ਲੈਣੇ ਹੋਣਗੇ ਜਾਂ ਆਪਣੇ ਵਾਸਤੇ ਬਣਾਉਣੇ ਆ, ਜਿਵੇਂ ਦੀ ਵੀ ਤੁਹਾਡੀ ਚੁਆਇਸ ਆ, ਜਿਵੇਂ ਵੀ ਤੁਹਾਡੀ ਜੇਬ ਖਰਚ ਤੁਹਾਨੂੰ ਇਜਾਜ਼ਤ ਦਿੰਦੀ ਹੈ, ਉਸ ਹਿਸਾਬ ਨਾਲ ਤੁਸੀਂ ਲੈ ਸਕਦੇ। ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ ਤੇ ਪ੍ਰਾਈਸ 700 ਰੁਪਏ ਆਏਗਾ। ਇਹ ਸਾਡੇ ਅੱਜ ਦੇ ਸੂਟ ਸੀਗੇ, ਜਿਹੜੀ ਕਿ ਅਸੀਂ ਪਾਰਟੀ ਵੇਅਰ ਕਲੈਕਸ਼ਨ ਤੁਹਾਡੇ ਵਾਸਤੇ 50% ਡਿਸਕਾਊਂਟ ਦੇ ਨਾਲ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।